ਦੋਸਤੋ, ਜੇ ਤੁਸੀਂ ਕੋਈ ਫੂਡ ਬਿਜਨਸ ਕਰਨਾ ਚਾਹੁੰਦੇ ਹੋ ਜਾਂ ਫਿਰ ਫੂਡ ਬਿਜਨਸ ਕਰਨ ਦੀ ਸੋਚ ਰਹੇ ਹੋ, ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ ਤਿੰਨ ਇਸ ਤਰ੍ਹਾਂ ਦੇ ਫੂਡ ਬਿਜਨਸ ਦੀ ਤੇ ਉਸ ਨੂੰ ਕਰਨ ਦੇ ਤਰੀਕੇ ਦੀ, ਤਾਂ ਜੋ ਲੋਕੀ ਸਾਰੀ ਦੁਕਾਨਾਂ ਨੂੰ ਛੱਡ ਕੇ ਤੁਹਾਡੇ ਹੀ ਕੋਲ ਆਣ। ਕਿਉਂਕਿ ਦੋਸਤੋ, ਕੋਈ ਵੀ ਬਿਜ਼ਨਸ ਨੂੰ ਕਾਮਯਾਬ ਕਰਨ ਵਾਸਤੇ ਆਪਾਂ ਨੂੰ ਉਹਦੇ ਵਿੱਚ ਸੌ ਪਰਸੈਂਟ ਲਗਾਉਣਾ ਪੈਂਦਾ ਹੈ, ਠੀਕ ਹੈ। ਬਿਨਾਂ ਸੌ ਪਰਸੈਂਟ ਲਗਾਏ ਆਪਾਂ ਕਿਸੇ ਵੀ ਬਿਜ਼ਨਸ ਨੂੰ ਕਾਮਯਾਬ ਨਹੀਂ ਕਰ ਸਕਦੇ। ਦੋਸਤੋ, ਅੱਜ ਜਿਹੜੇ ਫੂਡ ਬਿਜ਼ਨਸ ਦੀ ਮੈਂ ਗੱਲ ਕਰੂੰਗਾ ਤੇ ਉਸ ਨੂੰ ਕਰਨ ਦਾ ਤਰੀਕਾ ਵੀ ਦੱਸੂੰਗਾ ਤੁਹਾਨੂੰ ਕਿ ਤੁਸੀਂ ਇਸ ਬਿਜ਼ਨਸ ਨੂੰ ਕਿਵੇਂ ਸ਼ੁਰੂ ਕਰ ਸਕਦੇ ਹੋ ਤੇ ਤੁਸੀਂ ਜੇ ਕਿਹੜੇ-ਕਿਹੜੇ ਇਸ ਦੇ ਵਿੱਚ ਟੈਕਨੀਕ ਵਰਤ ਸਕਦੇ ਹੋ, ਤਾਂ ਜੋ ਕਸਟਮਰ ਦੋਸਤੋ ਸਾਰੀਆਂ ਦੁਕਾਨਾਂ ਨੂੰ ਛੱਡ ਕੇ ਸਿਰਫ ਤੁਹਾਡੇ ਕੋਲ ਹੀ ਆਣ। ਕਿਉਂਕਿ ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ ਦੋਸਤੋ। ਆਪਾਂ ਆਪਣਾ ਕੋਈ ਵੀ ਬਿਜ਼ਨਸ ਸ਼ੁਰੂ ਤਾਂ ਜ਼ਰੂਰ ਕਰ ਲੈਂਦੇ ਹਾਂ, ਪਰ ਆਪਣੇ ਕੋਲੇ ਕਸਟਮਰ ਨੂੰ ਆਪਣੇ ਕੋਲ ਬੁਲਾਉਣ ਦਾ ਕੋਈ ਆਪਣੇ ਕੋਲੇ ਰਸਤਾ ਨਹੀਂ ਹੁੰਦਾ। ਕਰਕੇ ਦੋਸਤੋ, ਜੋ ਵੀ ਫੂਡ ਬਿਜ਼ਨਸ ਦੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ, ਉਹਦੇ ਨਾਲ ਆਪਾਂ ਉਸ ਬਿਜ਼ਨਸ ਨੂੰ ਕਿਵੇਂ ਕਰਨਾ, ਇਸ ਦੇ ਤਰੀਕੇ ਬਾਰੇ ਵੀ ਅੱਜ ਆਪਾਂ ਗੱਲ ਕਰਾਂਗੇ। ਕਿਉਂਕਿ ਦੇਖੋ ਦੋਸਤੋ, ਕੋਈ ਵੀ ਬਿਜ਼ਨਸ ਹੈ ਦੋਸਤੋ, ਉਸ ਨੂੰ ਸੌ ਪਰਸੈਂਟ ਦੇਣਾ ਬਹੁਤ ਜ਼ਰੂਰੀ ਹੈ। ਬਿਨਾਂ ਸੌ ਪਰਸੈਂਟ ਦਿੱਤੇ ਆਪਾਂ ਕਿਸੇ ਵੀ ਬਿਜ਼ਨਸ ਨੂੰ ਫੇਮਸ ਨਹੀਂ ਕਰ ਸਕਦੇ, ਉਸ ਨੂੰ ਆਪਾਂ ਬ੍ਰਾਂਡ ਨਹੀਂ ਬਣਾ ਸਕਦੇ। ਦੋਸਤੋ, ਜੋ ਵੀ ਮਾਰਕੀਟ ਦੇ ਵਿੱਚ ਫੂਡ ਦਾ ਬਿਜ਼ਨਸ ਕਰ ਰਹੇ ਹਨ, ਇਹ ਨਹੀਂ ਹੈ ਕਿ ਉਹ ਆਪਣੇ ਬਿਜ਼ਨਸ ਦੇ ਵਿੱਚ ਸੌ ਪਰਸੈਂਟ ਨਹੀਂ ਦੇ ਰਹੇ ਹਨ, ਪਰ ਉਹ ਇੱਕ ਗਲਤੀ ਕਰ ਰਹੇ ਆਪਣੇ ਜੋ ਸੌ ਪਰਸੈਂਟ ਹੈ ਦੋਸਤੋ, ਉਹਨੂੰ ਅਲੱਗ-ਅਲੱਗ ਆਈਟਮਾਂ ਬਣਾਉਣ ਦੇ ਵਿੱਚ ਹੀ ਵੇਸਟ ਕਰ ਰਹੇ ਹਨ, ਬਜਾਏ ਕਿ ਤੁਸੀਂ ਇੱਕ ਆਈਟਮ ਦੇ ਉੱਤੇ ਸੌ ਪਰਸੈਂਟ ਲਗਾਉਣ ਦੀ ਬਜਾਏ। ਮੈਂ ਤੁਹਾਨੂੰ ਇਹੀ ਸਮਝਾਉਣਾ ਚਾਹੁੰਦਾ ਦੋਸਤੋ ਕਿ ਤੁਸੀਂ ਕੋਈ ਫੂਡ ਬਿਜ਼ਨਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅਲੱਗ-ਅਲੱਗ ਡਿਸ਼ਾਂ ਤਿਆਰ ਕਰਨ ਦੀ ਬਜਾਏ ਇੱਕ ਹੀ ਡਿਸ਼ ਦੇ ਉੱਤੇ ਆਪਣਾ ਸੌ ਪਰਸੈਂਟ ਲਗਾਇਆ ਜਾਵੇ। ਇਸ ਨਾਲ ਤੁਸੀਂ ਤੁਹਾਡੀ ਜੋ ਕੁਆਲਿਟੀ ਹੈ ਦੋਸਤੋ, ਉਹ ਬਹੁਤ ਹੀ ਜ਼ਿਆਦਾ ਉੱਪਰ ਹੋ ਜਾਂਦੀ ਹੈ ਦੂਸਰੀਆਂ ਦੁਕਾਨਾਂ ਤੋਂ ਬਜਾਏ, ਕਿਉਂਕਿ ਜਦੋਂ ਤੁਹਾਡਾ ਧਿਆਨ ਇੱਕ ਹੀ ਚੀਜ਼ ਉੱਤੇ ਲੱਗ ਜਾਂਦਾ ਤਾਂ ਤੁਸੀਂ ਇਸ ਨੂੰ ਬੈਸਟ ਤੋਂ ਬੈਸਟ ਕੁਆਲਿਟੀ ਬਣਾ ਸਕਦੇ ਹੋ ਬੜੇ ਆਰਾਮ ਦੇ ਨਾਲ। ਅੱਜ ਦਾ ਪਹਿਲਾ ਬਿਜ਼ਨਸ ਹੈ ਦੋਸਤੋ, ਉਹ ਹੈ ਮੋਮੋਸ ਦਾ ਬਿਜ਼ਨਸ। ਮੋਮੋਸ ਦੇ ਬਿਜ਼ਨਸ ਦੀ ਗੱਲ ਇਸ ਕਰਕੇ ਮੈਂ ਕਰ ਰਿਹਾ ਕਿਉਂਕਿ ਮੋਮੋਸ ਅੱਜ ਕੱਲ੍ਹ ਦਾ ਇੱਕ ਫੇਮਸ ਫੂਡ ਬਣ ਚੁੱਕਿਆ ਹੈ। ਇਸ ਕਰਕੇ ਜੇ ਤੁਸੀਂ ਇਸ ਬਿਜ਼ਨਸ ਨੂੰ ਕਰਦੇ ਹੋ ਤਾਂ ਤੁਹਾਡਾ ਕਾਮਯਾਬ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ ਹਨ। ਤੇ ਆਪਾਂ ਮੋਮੋਸ ਦੇ ਬਿਜ਼ਨਸ ਨੂੰ ਸ਼ੁਰੂ ਕਿਵੇਂ ਕਰਨਾ ਦੋਸਤੋ, ਕਿ ਉਹ ਆਪਣੇ ਮੋਮੋਸ ਦੇ ਨਾਲ ਨਾਲ ਬਰਗਰ, ਨਿਊਡਲ ਜਾਂ ਮਨਚੂਰੀਅਨ ਜਾਂ ਸਪਰਿੰਗ ਰੋਲ ਵਗੈਰਾ ਵੀ ਉਸ ਦੇ ਨਾਲ ਤਿਆਰ ਕਰਦੇ ਹਨ, ਜਿਸ ਕਰਕੇ ਉਹ ਮੋਮੋਸ ਦੀ ਉਹਦੀ ਕੁਆਲਿਟੀ ਦੇ ਉੱਤੇ ਜ਼ਿਆਦਾ ਧਿਆਨ ਨਹੀਂ ਦੇ ਪਾਉਂਦੇ। ਇਸ ਕਰਕੇ ਜਦੋਂ ਆਪਾਂ ਮੋਮੋਸ ਦਾ ਸਿੰਗਲ ਬਿਜ਼ਨਸ, ਆਪਾਂ ਮੋਮੋਸ ਦੇ ਉੱਤੇ ਆਪਣਾ ਪੂਰਾ ਦਿਮਾਗ ਲਗਾਵਾਂਗੇ ਤਾਂ ਆਪਾਂ ਮੋਮੋਸ ਦੀ ਕੁਆਲਿਟੀ ਜ਼ਿਆਦਾ ਬੈਸਟ ਬਣਾ ਸਕਦੇ ਹਾਂ ਦੂਸਰਿਆਂ ਦੇ ਨਾਲ, ਕਿਉਂਕਿ ਆਪਣਾ ਪੂਰਾ ਫੋਕਸ ਹੈ ਦੋਸਤੋ ਸਿਰਫ ਇਹ ਮੋਮੋਸ ਦੇ ਉੱਤੇ ਹੀ ਹੋਏਗਾ ਤੇ ਆਪਣਾ ਸੌ ਪਰਸੈਂਟ ਆਪਾਂ ਮੋਮੋਸ ਦੇ ਉੱਤੇ ਦੇ ਪਾਵਾਂਗੇ। ਕਿਉਂਕਿ ਦੋਸਤੋ, ਆਪਾਂ ਅਲੱਗ-ਅਲੱਗ ਫੂਡ ਬਣਾਉਣ ਦੀ ਬਜਾਏ ਆਪਾਂ ਮੋਮੋਸ ਦੇ ਵਿੱਚ ਹੀ ਅਲੱਗ-ਅਲੱਗ ਵੈਰਾਈਟੀ ਤਿਆਰ ਕਰ ਸਕਦੇ ਹਾਂ। ਜਿਵੇਂ ਕਿ ਮੋਮੋਸ ਦੇ ਵਿੱਚ ਦੋਸਤੋ ਬਹੁਤ ਸਾਰੇ ਵੈਰਾਈਟੀਆਂ ਬਣ ਚੁੱਕੀਆਂ, ਜਿਵੇਂ ਕਿ ਨਿਊਟਰੀ ਮੋਮੋਸ ਹੋ ਗਏ, ਵੈਜ ਮੋਮੋਸ ਹੋ ਗਏ, ਪਨੀਰ ਮੋਮੋਸ ਹੋ ਗਏ, ਕੇ ਐਫ ਸੀ ਸਟਾਈਲ ਮੋਮੋਸ ਹੋ ਗਏ ਤੇ ਮਲਾਈ ਮੋਮੋਸ ਹੋ ਗਏ ਜਾਂ ਚਿੱਲੀ ਮੋਮੋਸ ਹੋ ਗਏ। ਇਸ ਤਰ੍ਹਾਂ ਤੁਸੀਂ ਮੋਮੋਸ ਦੇ ਵਿੱਚ ਹੀ ਅਲੱਗ-ਅਲੱਗ ਵੈਰਾਈਟੀਆਂ ਬਣਾ ਸਕਦੇ ਹੋ। ਇਸ ਨਾਲ ਦੋਸਤੋ ਕੀ ਹੋਏਗਾ ਦੋਸਤੋ, ਲੋਕਾਂ ਦੇ ਕਸਟਮਰ ਆ ਜੋ ਉਸ ਦੇ ਦਿਮਾਗ ਦੇ ਵਿੱਚ ਮੋਮੋਸ ਨੂੰ ਲੈ ਕੇ ਸਿਰਫ ਤੁਹਾਡਾ ਹੀ ਕਰੈਕਟਰ ਤੇ ਤੁਹਾਡੀ ਇਮੇਜ ਬਣ ਜਾਏਗੀ। ਜਦੋਂ ਤੁਸੀਂ ਇੱਕ ਹੀ ਇੱਕ ਹੀ ਚੀਜ਼ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਤੇ ਇੱਕ ਹੀ ਚੀਜ਼ ਦੇ ਵਿੱਚ ਅਲੱਗ-ਅਲੱਗ ਡਿਸ਼ਾਂ ਤਿਆਰ ਕਰਦੇ ਹੋ, ਤਾਂ ਦੋਸਤੋ ਮੋਮੋਸ ਖਾਣ ਵਾਲੇ ਆ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਹੀ ਚੀਜ਼ ਹੋਏਗੀ ਕਿ ਸਿਰਫ ਤੁਹਾਡੇ ਕੋਲ ਹੀ ਆਇਆ ਜਾਵੇ, ਕਿਉਂਕਿ ਤੁਹਾਡੇ ਵਿੱਚ ਮੋਮੋਸ ਦੇ ਵਿੱਚ ਹੀ ਅਲੱਗ-ਅਲੱਗ ਵੈਰਾਈਟੀ ਮਿਲ ਜਾਂਦੀ ਹੈ ਬਜਾਏ ਕਿ ਹੋਰ ਚੀਜ਼ਾਂ ਮਿਲਣ ਦੇ ਬਜਾਏ।
ਇਸ ਕਰਕੇ ਉਹ ਮੋਮੋਸ ਜਦੋਂ ਉਹਨਾਂ ਨੇ ਖਾਣਾ ਹੋਏਗਾ ਦੋਸਤੋ, ਉਹ ਸਿਰਫ ਤੁਹਾਡੇ ਕੋਲ ਹੀ ਆਣਗੇ ਬਜਾਏ ਕਿਸੇ ਹੋਰ ਦੇ ਜਾਣ ਨਾਲੋਂ, ਕਿਉਂਕਿ ਤੁਸੀਂ ਮੋਮੋਸ ਦੇ ਵਿੱਚ ਹੀ ਇੱਕ ਆਪਣਾ ਕਰੈਕਟਰ ਬਣਾ ਚੁੱਕੇ ਹੋ। ਦੋਸਤੋ, ਕਈ ਵਾਰੀ ਨਾ ਆਪਣੀ ਸੋਚ ਹੋ ਜਾਂਦੀ ਕਿ ਆਪਾਂ ਜ਼ਿਆਦਾ ਆਈਟਮਾਂ ਬਣਾਵਾਂਗੇ ਤਾਂ ਆਪਣੇ ਕੋਲ ਕਸਟਮਰ ਜ਼ਿਆਦਾ ਆਏਗਾ ਤੇ ਆਪਾਂ ਇੱਕ ਹੀ ਆਈਟਮ ਬਣਾਵਾਂਗੇ ਤਾਂ ਕਸਟਮਰ ਵੀ ਥੋੜ੍ਹਾ ਆਏਗਾ। ਪਰ ਐਵੇਂ ਨਹੀਂ ਹੁੰਦਾ ਦੋਸਤੋ। ਜਦੋਂ ਆਪਾਂ ਕੁਆਲਿਟੀ ਇੱਕ ਦੇ ਵਿੱਚ ਆਪਾਂ ਆਪਣਾ ਸੌ ਪਰਸੈਂਟ ਦੇ ਦਿੰਦੇ ਹਾਂ ਤਾਂ ਕਸਟਮਰ ਦੋਸਤੋ ਦੂਸਰੀਆਂ ਦੁਕਾਨਾਂ ਤੋਂ ਛੱਡ ਕੇ ਹੀ ਤੁਹਾਡੇ ਕੋਲੇ ਆਏਗਾ ਜਿਸ ਨੇ ਮੋਮੋਸ ਖਾਣੇ ਆ। ਤੁਸੀਂ ਦੋਸਤੋ ਜਦੋਂ ਆਪਾਂ ਇੱਕ ਹੀ ਚੀਜ਼ ਦੇ ਵਿੱਚ ਸੌ ਪਰਸੈਂਟ ਦੇ ਦਿੰਦੇ ਆ ਤਾਂ ਆਪਾਂ ਇੱਕ ਮੋਨੋਪੋਲੀ ਕ੍ਰੀਏਟ ਕਰ ਦਿੰਦੇ ਆ, ਜਿਹਦੇ ਨਾਲ ਦੋਸਤੋ ਮੋਮੋਸ ਦਾ ਕਸਟਮਰ ਤੁਹਾਡੇ ਸਿਵਾ ਹੋਰ ਕਿਤੇ ਨਹੀਂ ਜਾਂਦਾ, ਕਿਉਂਕਿ ਮੋਮੋਸ ਦੇ ਵਿੱਚ ਤੁਹਾਡੇ ਤੋਂ ਕੋਲ ਜੋ ਕੁਆਲਿਟੀ ਮਿਲਦੀ ਆ ਉਹ ਸਾਰੇ ਸ਼ਹਿਰ ਦੇ ਵਿੱਚ ਕਿਸੇ ਕੋਲ ਨਹੀਂ ਮਿਲ ਸਕਦੀ। ਦੋਸਤੋ, ਕਸਟਮਰ ਜੋ ਤੁਹਾਡਾ ਹੈ ਉਹ ਦੂਸਰਿਆਂ ਨਾਲੋਂ ਡਬਲ ਤੋਂ ਟ੍ਰਿਪਲ ਹੋ ਜਾਂਦਾ ਹੈ, ਬਜਾਏ ਕਿ ਤੁਸੀਂ ਅਲੱਗ-ਅਲੱਗ ਫਾਸਟ ਫੂਡ ਖੋਲ੍ਹਣ ਨਾਲੋਂ। ਦੋਸਤੋ, ਤੁਸੀਂ ਇੱਕ ਵਾਰ ਖੁਦ ਇਹ ਕੰਮ ਕਰਕੇ ਦੇਖੋਗੇ ਤਾਂ ਤੁਹਾਨੂੰ ਐਕਸਪੀਰੀਅੰਸ ਹੋ ਜਾਏਗਾ ਕਿ ਇਹ ਜੋ ਅੱਜ ਦੀ ਗੱਲ ਹੈ ਦੋਸਤੋ ਉਹ ਬਿਲਕੁਲ ਸੱਚ ਹੈ। ਇਸ ਤਰ੍ਹਾਂ ਕਿਉਂਕਿ ਤੁਸੀਂ ਇਸ ਤਰ੍ਹਾਂ ਕੰਮ ਕਰੋਗੇ ਤਾਂ ਦੋਸਤੋ ਤੁਸੀਂ ਆਪਣੇ ਪੈਸੇ ਤਾਂ ਚੰਗੇ ਬਣਾਓਗੇ ਹੀ, ਨਾਲ ਨਾਲ ਤੁਸੀਂ ਫੇਮ ਤੇ ਆਪਣੇ ਜੋ ਬਿਜ਼ਨਸ ਹੈ ਉਸ ਨੂੰ ਬ੍ਰਾਂਡ ਬਣਾਉਣ ਤੋਂ ਵੀ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਇਸ ਤਰ੍ਹਾਂ ਤੁਹਾਨੂੰ ਮੈਂ ਦੂਸਰੇ ਬਿਜ਼ਨਸ ਦੀ ਗੱਲ ਕਰਦਾ ਦੋਸਤੋ, ਦੂਸਰਾ ਬਿਜ਼ਨਸ ਆਪਣਾ ਸਮੋਸਿਆਂ ਦਾ। ਦੋਸਤੋ, ਜਿਸ ਤਰ੍ਹਾਂ ਆਪਾਂ ਹੁਣੇ ਮੈਂ ਗੱਲ ਕੀਤੀ ਸੀ ਮੋਮੋਸ ਬਾਰੇ ਦੋਸਤੋ, ਇਸੇ ਤਰ੍ਹਾਂ ਤੁਸੀਂ ਸਿਰਫ ਸਮੋਸੇ ਦੇ ਵਿੱਚ ਸਮੋਸੇ ਦੇ ਵਿੱਚ ਹੀ ਅਲੱਗ-ਅਲੱਗ ਵੈਰਾਈਟੀ ਤਿਆਰ ਕੀਤੀ ਜਾਵੇ। ਜਿਵੇਂ ਆਪਾਂ ਮੋਮੋਸ ਦੇ ਵਿੱਚ ਕੀਤੀ ਸੀ ਦੋਸਤੋ, ਇਸੇ ਤਰ੍ਹਾਂ ਆਪਾਂ ਸਮੋਸਿਆਂ ਦੇ ਵਿੱਚ ਵੀ ਆਪਾਂ ਅਲੱਗ-ਅਲੱਗ ਵੈਰਾਈਟੀ ਤਿਆਰ ਕਰ ਸਕਦੇ ਹਾਂ, ਕਿਉਂਕਿ ਆਪਾਂ ਜ਼ਿਆਦਾਤਰ ਦੋਸਤੋ ਆਪਾਂ ਸਿਰਫ ਆਲੂ ਵਾਲਾ ਸਮੋਸਾ ਹੀ ਖਾਇਆ ਜਿੱਥੇ ਵੀ ਖਾਇਆ। ਪਰ ਦੋਸਤੋ, ਜੇ ਤੁਸੀਂ ਸੋਚੋ ਤੁਹਾਡੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਕੋਈ ਸਮੋਸੇ ਵਾਲਾ ਆ ਜਾਏ ਜਿਸ ਦੇ ਵਿੱਚ ਸਮੋਸੇ ਦੇ ਵਿੱਚ ਹੀ ਅਲੱਗ-ਅਲੱਗ ਵੈਰਾਈਟੀਆਂ ਹੋਣ, ਆਲੂ ਦਾ ਤਾਂ ਸਮੋਸਾ ਹੁੰਦਾ ਹੀ ਆ, ਉਸ ਦੇ ਨਾਲ ਨਾਲ ਵੈਜ ਸਮੋਸਾ ਜਾਂ ਪਨੀਰ ਸਮੋਸਾ ਤੇ ਚਾਪ ਸਮੋਸਾ। ਇਸ ਤਰ੍ਹਾਂ ਦੋਸਤੋ ਤੁਸੀਂ YouTube ਤੋਂ ਵੇਖ ਸਕਦੇ ਹੋ, ਸਮੋਸੇ ਦੇ ਵਿੱਚ ਬਹੁਤ ਵੈਰਾਈਟੀ ਹੈ ਬਣਾਉਣ ਵਾਲੀ, ਜੋ ਤੁਸੀਂ ਹਾਲੇ ਤੱਕ ਕਦੇ ਸੁਣੀ ਵੀ ਨਹੀਂ ਹੋਏਗੀ, ਉਸ ਤਰ੍ਹਾਂ ਦੇ ਸਮੋਸੇ ਆਪਣੇ ਇੰਡੀਆ ਦੇ ਵਿੱਚ ਚੱਲ ਰਹੇ ਹਨ ਤੇ ਬਹੁਤ ਜ਼ਿਆਦਾ ਫੇਮਸ ਹਨ। ਇਸ ਤਰ੍ਹਾਂ ਤੁਸੀਂ ਸਮੋਸੇ ਦੇ ਵਿੱਚ ਵੀ ਆਪਣੀ ਵੈਰਾਈਟੀ ਹੈ ਉਸ ਨੂੰ ਇਸ ਤਰ੍ਹਾਂ ਤਿਆਰ ਕਰਕੇ ਆਪਣੇ ਸਮੋਸੇ ਦੇ ਵਿੱਚ ਵੀ ਆਪਣਾ ਚੰਗਾ ਫੇਮ ਕਮਾ ਸਕਦੇ ਹੋ। ਇਸ ਤਰ੍ਹਾਂ ਦੋਸਤੋ ਆਪਣਾ ਤੀਸਰਾ ਬਿਜ਼ਨਸ ਹੈ ਚਾਪ ਦਾ ਬਿਜ਼ਨਸ, ਸੋਇਆ ਚਾਪ। ਦੋਸਤੋ, ਤੁਸੀਂ ਜਿਵੇਂ ਸਮਝ ਸਕਦੇ ਹੋ ਇਹ ਅੱਜ ਕੱਲ੍ਹ ਦਾ ਬਹੁਤ ਜ਼ਿਆਦਾ ਬ੍ਰੈਂਡੀ ਤੇ ਫੇਮਸ ਫੂਡ ਬਣ ਚੁੱਕਿਆ ਹੈ। ਚਾਪ ਦੇ ਵਿੱਚ ਦੋਸਤੋ ਬਹੁਤ ਜ਼ਿਆਦਾ ਅਲੱਗ-ਅਲੱਗ ਵੈਰਾਈਟੀਆਂ ਬਣ ਚੁੱਕੀਆਂ ਹਨ ਤੇ ਉਸ ਨੂੰ ਤੁਸੀਂ ਸਿੱਖਣਾ ਚਾਹੋ ਉਹ ਵੀ ਤੁਸੀਂ YouTube ਤੋਂ ਸਿੱਖ ਸਕਦੇ ਹੋ। ਜੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਇੱਕ ਚਾਪ ਫੇਮਸ ਹੀ ਬਣ ਜਾਓ ਤਾਂ ਦੋਸਤੋ ਦੂਰ ਦੂਰ ਤੋਂ ਕਸਟਮਰ ਸਿਰਫ ਤੁਹਾਡੇ ਕੋਲ ਚਾਪ ਖਾਣ ਆਏਗਾ। ਜੇ ਤੁਸੀਂ ਚਾਪ ਦੇ ਵਿੱਚ ਹੀ ਦੋਸਤੋ ਅਲੱਗ-ਅਲੱਗ ਵੈਰਾਈਟੀਆਂ ਤਿਆਰ ਕਰਦੇ ਹੋ ਤੇ ਚਾਪ ਦੇ ਵਿੱਚ ਹੀ ਆਪਣਾ ਸੌ ਪਰਸੈਂਟ ਦਿੰਦੇ ਹੋ ਤਾਂ ਤੁਸੀਂ ਚਾਪ ਦੇ ਬਾਦਸ਼ਾਹ ਬਣ ਜਾਓਗੇ ਦੋਸਤੋ। ਇਸ ਤੋਂ ਤੁਸੀਂ ਕੋਈ ਵੀ ਬਿਜ਼ਨਸ, ਜਿਵੇਂ ਤੁਸੀਂ ਅੱਜ ਮੈਂ ਤੁਹਾਨੂੰ ਇਹ ਤਿੰਨ ਬਿਜ਼ਨਸ ਦੱਸੇ ਆ, ਇਸ ਤਰ੍ਹਾਂ ਤੁਸੀਂ ਇਸ ਤੋਂ ਇਲਾਵਾ ਵੀ ਬਹੁਤ ਬਿਜ਼ਨਸ ਹੈ ਦੋਸਤੋ ਜਿਸ ਨੂੰ ਤੁਸੀਂ ਸਰਚ ਮਾਰ ਸਕਦੇ ਹੋ, ਤੁਸੀਂ ਆਸਾ-ਪਾਸਾ ਆਪਣਾ ਵੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਕਿਹੜੀ ਚੀਜ਼ ਦੇ ਵਿੱਚ ਆਪਾਂ ਇਸ ਤਰ੍ਹਾਂ ਕੁਆਲਿਟੀ ਬਣਾ ਸਕਦੇ ਹਾਂ, ਕਿਹੜੀ ਚੀਜ਼ ਦੇ ਵਿੱਚ ਆਪਾਂ ਮੋਨੋਪੋਲੀ ਕ੍ਰੀਏਟ ਕਰ ਸਕਦੇ ਹਾਂ, ਤਾਂ ਜੋ ਕਸਟਮਰ ਦੋਸਤੋ ਜਦੋਂ ਜਿਸਨੇ ਮੋਮੋਸ ਖਾਣੇ ਹੋਣ ਜਾਂ ਸਮੋਸੇ ਖਾਣੇ ਹੋਣ ਸਿਰਫ ਤੁਹਾਡੇ ਕੋਲ ਹੀ ਆਵੇ, ਬਾਕੀ ਸਾਰੀਆਂ ਦੁਕਾਨਾਂ ਨੂੰ ਛੱਡ ਕੇ। ਇਸ ਤਰ੍ਹਾਂ ਦੋਸਤੋ ਤੁਸੀਂ ਆਪਣੇ ਦੁਕਾਨ ਨੂੰ, ਆਪਣੇ ਬਿਜ਼ਨਸ ਨੂੰ ਬ੍ਰਾਂਡ ਬਣਾ ਸਕਦੇ ਹੋ। ਇਸ ਤਰ੍ਹਾਂ ਦੋਸਤੋ ਤੁਸੀਂ ਸੋਚ ਲੈ ਕੇ ਚੱਲੋਗੇ ਤਾਂ ਤੁਸੀਂ ਬਹੁਤ ਅੱਗੇ ਜਾ ਸਕਦੇ ਹੋ ਤੇ ਚੰਗਾ ਪੈਸਾ ਕਮਾ ਸਕਦੇ ਹੋ। ਦੇਖੋ ਦੋਸਤੋ, ਜਦੋਂ ਆਪਾਂ ਇਸ ਤਰ੍ਹਾਂ ਕੁਛ ਦੁਨੀਆ ਤੋਂ ਅਲੱਗ ਕਰਦੇ ਹਾਂ ਤਾਂ ਆਪਾਂ ਨੂੰ ਪਹਿਲਾ ਫਾਇਦਾ ਆਪਾਂ ਨੂੰ ਇਹ ਮਿਲਦਾ ਦੋਸਤੋ ਕਿ ਆਪਣਾ ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਰਹਿੰਦਾ, ਠੀਕ ਹੈ। ਆਪਾਂ ਇੱਕ ਆਪਣੇ ਆਪ ਦੇ ਵਿੱਚ ਹੀ ਆਪਣਾ ਇੱਕ ਬਾਦਸ਼ਾਹ ਬਣ ਜਾਂਦੇ ਹਾਂ ਉਸ ਬਿਜ਼ਨਸ ਨੂੰ ਲੈ ਕੇ। ਤੇ ਜਦੋਂ ਆਪਾਂ ਕੋਈ ਬਿਜ਼ਨਸ ਨੂੰ ਵਾਰ-ਵਾਰ ਕਰਦੇ ਹਾਂ, ਵਾਰ-ਵਾਰ ਕਰਦੇ ਹਾਂ, ਤਾਂ ਆਪਾਂ ਉਸ ਦੇ ਵਿੱਚ ਇੰਨੇ ਜ਼ਿਆਦਾ ਐਕਸਪਰਟ ਹੋ ਜਾਂਦੇ ਹਾਂ ਕਿ ਆਪਣੀ ਬਰਾਬਰੀ ਕਰਨ ਵਾਲਾ ਕੋਈ ਨਹੀਂ ਹੁੰਦਾ। ਕਿਉਂਕਿ ਜਦੋਂ ਆਪਾਂ ਬਜਾਏ ਅਲੱਗ-ਅਲੱਗ ਦੇ ਵਿੱਚ ਕੰਮ ਦੇ ਵਿੱਚ ਆਪਣਾ ਦਿਮਾਗ ਲਾਉਣ ਦੀ ਬਜਾਏ ਦੋਸਤੋ, ਜਦੋਂ ਆਪਾਂ ਇੱਕ ਚੀਜ਼ ਦੇ ਵਿੱਚ ਹੀ ਆਪਣਾ ਪੂਰਾ ਦਿਮਾਗ ਤੇ ਪੂਰਾ ਫੋਕਸ ਲਾਉਂਦੇ ਹਾਂ, ਤਾਂ ਆਪਾਂ ਉਸ ਚੀਜ਼ ਨੂੰ ਇੰਨੀ ਜ਼ਿਆਦਾ ਕੁਆਲਿਟੀ ਤੇ ਬੈਸਟ ਕੁਆਲਿਟੀ ਬਣਾ ਦਿੰਦੇ ਹਾਂ ਜਿਸ ਦੀ ਕੋਈ ਵੀ ਬਰਾਬਰੀ ਨਹੀਂ ਕਰ ਸਕਦਾ, ਕੋਈ ਵੀ ਇਸ ਚੀਜ਼ ਨੂੰ ਤੋੜ ਨਹੀਂ ਸਕਦਾ। ਇਸੇ ਕਰਕੇ ਦੋਸਤੋ, ਇਸ ਤਰ੍ਹਾਂ ਦੇ ਤੁਸੀਂ ਬਿਜ਼ਨਸ ਕਰਨ ਦੀ ਕੋਸ਼ਿਸ਼ ਕਰੋ ਜਿਹਦੇ ਵਿੱਚ ਇੱਕ ਕੁਆਲਿਟੀ ਦੇ ਵਿੱਚ ਹੀ ਆਪਣਾ ਸੌ ਪਰਸੈਂਟ ਦਿਓ, ਬਜਾਏ ਕਿ ਤੁਸੀਂ ਅਲੱਗ-ਅਲੱਗ ਵੈਰਾਈਟੀਆਂ ਬਣਾਉਣ ਦੇ। ਤੇ ਅੱਜ ਦੀ ਵੀਡੀਓ ਦੋਸਤੋ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸੋ। ਤੇ ਇਸੇ ਤਰ੍ਹਾਂ ਦਾ ਕੁਝ ਨਵਾਂ ਸਿੱਖਦੇ ਰਹਿਣ ਲਈ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਧੰਨਵਾਦ।